ਰਾਲਾ ਦੇ ਪਿੰਡ ਗੋ ਤੇ ਸੇ ਵਿਖੇ ਲੱਗਣ ਜਾ ਰਹੇ ਬਾਇਓਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਇੱਕ ਮੰਗ ਪੱਤਰ ਸਮਰਾਲਾ ਦੇ ਵਿਧਾਇਕ ਜਗਤਾ ਸਿੰਘ ਦਿਆਲਪੁਰਾ ਅਤੇ ਖੰਨਾ ਦੇ ਵਿਧਾਇਕ ਤਰਨਪ੍ਰੀਤ ਸਿੰਘ ਸੌਤ ਨੂੰ ਸੌਂਪਿਆ ਗਿਆ ਜਿਸ ਵਿੱਚ ਮੰਗ ਕੀਤੀ ਗਈ ਕਿ ਇਸ ਬਾਇਓਗੈਸ ਪਲਾਂਟ ਨੂੰ ਇੱਥੇ ਬਣਨ ਤੋਂ ਤੁਰੰਤ ਰੋਕਿਆ ਜਾਵੇ ਕਿਉਂਕਿ ਇਸ ਪਲਾਂਟ ਦੇ ਲੱਗਣ ਦੇ ਨਾਲ ਸਾਡੇ ਪਿੰਡ ਦੇ ਵਿੱਚ ਹਵਾ ਤੇ ਪਾਣੀ ਪ੍ਰਦੂਸ਼ਿਤ ਹੋਣਗੇ ਉਨ੍ਹਾਂ ਇਹ ਵੀ ਕਿਹਾ ਕਿ ਇਸ ਬਾਇਓਗੈਸ ਪਲਾਂਟ ਦੇ ਵਿੱਚੋਂ ਖਤਰਨਾਕ ਗੈਸ ਨਿਕਲੇਗੀ ਜਿਸ ਦੇ ਨਾਲ ਪਿੰਡ ਵਾਲਿਆਂ ਤੇ ਗਵਾਂਢੀ ਪਿੰਡਾਂ ਨੂੰ ਸੌ ਲੈਂਦੇ ਵਿੱਚ ਮੁਸ਼ਕਲ ਪੈਦਾ ਹੋਵੇਗੀ ਇਸ ਸੰਬੰਧੀ ਵਿਧਾਇਕ ਜਗਤਾ ਸਿੰਘ ਦਿਾਲਪੁਰਾ ਨੇ ਕਿਹਾ ਕਿ ਪਿੰਡ ਗੋ ਤੇ ਸੇਹ ਵਿਖੇ ਲੱਗਣ ਜਾ ਰਹੇ ਬਾਇਓਗੈਸ ਪਲਾਂਟ ਦੇ ਵਿਰੋਧ ਦੇ ਵਿੱਚ ਪਿੰਡ ਵਾਸੀਆਂ ਨੇ ਮੰਗ ਪਰਤਾ ਦਿੱਤਾ ਹੈ ਅਤੇ ਹੋਰ ਲੋਕਾਂ ਦੀ ਇਸ ਮੰਗ ਨੂੰ ਸਰਕਾਰ ਤੱਕ ਜਰੂਰ ਪਹੁੰਚਾਣਗੇ ਬੇਸਿਕਲੀ ਜੀ ਇਹ ਸੀਬੀਜੀ ਪਲਾਂਟ ਹੈ ਕੰਪਰੈਸਡ ਬਾਇਓਗੈਸ ਪਲਾਂਟ ਲੱਗ ਰਹੇ ਨੇ ਜਿਹਦੇ ਵਿੱਚ ਇਹ ਜਿਹੜਾ ਪਲਾਂਟ ਲੱਗ ਰਿਹਾ ਉਹ ਗੋ ਤੇ ਸੇਹ ਉਹ ਖੰਨੇ ਹਲਕੇ ਦੇ ਪਿੰਡ ਤੇ ਜਿਹੜਾ ਸੇਹ ਸਮਰਾਲੇ ਵਾਲੇ ਕਿੰਤਾਂ ਦਾ ਉਹ ਬਿਲਕੁਲ ਉਹਦੇ ਮਤਲਬ ਕਿ ਇੱਕ ਤਰ੍ਹਾਂ ਨਾਲ ਦੋਏ ਹਲਕਿਆਂ ਦੇ ਕਾਮਨ ਜਗ੍ਹਾ ਦੇ ਉੱਤੇ ਗਏ ਕਿ ਰਕਮਾ ਇਹਦੇ ਵਿੱਚ ਗੋ ਦਾ ਪਿੰਡ ਦਾ ਪਿੰਡ ਦਾ ਉੱਥੇ ਸੀਬੀਜੀ ਪਲਾਂਟ ਲੱਗ ਰਿਹਾ ਪਿੰਡ ਵਾਲਿਆਂ ਦੀ ਇਹ ਡਿਮਾਂਡ ਹੈ ਇਹਦੇ ਵਿੱਚ ਕਿ ਅਸੀਂ ਇਹ ਪਲਾਂਟ ਹੈ ਜਿਹੜਾ ਇਸ ਏਰੀਆ 'ਚ ਲੱਗਣ ਨਹੀਂ ਦੇਣਾ ਉਹਨਾਂ ਦਾ ਕੰਸਰਨ ਇਹ ਹੈ ਕਿ ਜਿਹੜੇ ਇਲਾਕਿਆਂ 'ਚ ਪਲਾਂਟ ਲੱਗੇ ਹੋਏ ਨੇ ਚਾਹੇ ਗੁੰਦਰਾੜੀ ਰਾਜ ਉੱਥੇ ਲੱਗੇ ਚਾਹੇ ਮੁਸਕਾਬਾਦ ਲੱਗੇ ਸਮਰਾਲੇ ਹਲਕੇ 'ਚ ਜਿਹੜੇ ਪੁਰਾਣੇ ਪਹਿਲਾ ਪਲਾਂਟ ਲੱਗੇ ਨੇ ਵੀ ਉਹਨਾਂ ਕਰਕੇ ਇੱਕ ਤਾਂ ਇਹਨਾਂ ਦਾ ਸਮੈਲ ਹੈ ਜਿਹੜੀ ਇਹਦਾ ਸਮੈਲ ਦਾ ਪ੍ਰਦੂਸ਼ਣ ਬਹੁਤ ਜ਼ਿਆਦਾ ਤੇ ਇੱਕ ਇਹਦੇ ਨਾਲ ਜਿਹੜਾ ਇਹ ਕਹਿੰਦੇ ਨੇ ਜਿਹੜਾ ਪਾਣੀ ਉਹਦੇ ਤੋਂ ਨਿਕਲਦਾ ਉਹ ਪਾਣੀ ਹਜ਼ਾਰਡਸ ਹੈ ਉਹ ਇਹਨਾਂ ਦਾ ਮੰਨਦਾ ਹੈ ਇਹਨਾਂ ਦੀ ਕਹਿਣਾ ਹੈ ਵੀ ਉਹ ਜਿਹੜਾ ਪਾਣੀ ਹੈ ਉਹਦੇ ਨਾਲ ਭਿਆਨਕ ਬਿਮਾਰੀਆਂ ਲੱਗਣ ਦਾ ਸਾਨੂੰ ਖਦਸ਼ਾ ਹੈ ਔਰ ਇਹਦੇ ਵਿੱਚ ਜਿਹੜਾ ਸਾਡੇ ਖੱਬੇ ਹਲਕੇ ਦੇ ਵਿੱਚ ਪਲਾਂਟ ਲੱਗਿਆ ਹੋਇਆ ਹੈ ਭਦਾਰੀ ਰਾਜਪੂਤਾਂ ਉਸ ਪਲਾਂਟ ਦੇ ਉੱਤੇ ਧਰਨਾ ਚੱਲਦੇ ਨੂੰ ਅੱਜ ਤਕਰੀਬਨ 35 ਦਿਨ ਹੋ ਗਏ। ਮੈਂ ਉਸ ਧਰਨੇ ਦੇ ਉੱਤੇ ਗਿਆ ਸੀਗਾ। ਉਹਦੇ ਅਸੀਂ ਉੱਥੇ ਸਾਰੇ ਪੋਲਿਊਸ਼ਨ ਬੋਰਡ ਦੇ ਵਿਰੇ ਆਲਾ ਅਫਸਰ ਸੀ ਸਾਰੇ ਸੱਜੇ ਸੀ। ਉੱਥੇ ਜਿਹੜਾ ਪਾਣੀ ਸੀ ਉਹਦਾ ਸੈਂਪਲ ਭਰਵਾਇਆ ਗਿਆ। ਜਦੋਂ ਉਹਦਾ ਸੈਂਪਲ ਭਰਵਾਇਆ ਗਿਆ ਉਹ ਸੈਂਪਲ ਫੇਲ ਹੋ ਗਿਆ ਪਾਣੀ ਦਾ। ਜੀਦੇ ਕਰਕੇ ਉਹਨ ਪੋਲਿਊਸ਼ਨ ਬੋਰਡ ਦੁਆਰਾ ਉਹਨਾਂ ਨੂੰ ਨੋਟਿਸ ਜਾਰੀ ਹੋ ਚੁੱਕਿਆ ਵੀ ਪਲਾਂਟ ਹੈ ਜਿਹੜਾ ਉਹਨੂੰ ਬੰਦ ਕਰਨ ਦਾ ਨੋਟਿਸ ਜਾਰੀ ਹੋ ਚੁੱਕਿਆ ਔਰ ਉਹ ਬੰਦ ਹੈ ਪਲਾਂਟ ਸੋ ਇਹਨਾਂ ਦਾ ਜਿਹੜਾ ਅੱਜ ਦਾ ਵਿਸ਼ਾ ਹੈ ਉਹ ਇਹ ਹੈ ਕਿ ਉਹ ਪਹਿਲਾਂ ਹੀ ਪ੍ਰੀਕੌਸ਼ਨਰੀ ਮੀਜਰ ਲੈਂਦੇ ਹੋਏ ਇਹ ਪਿੰਡ ਵਾਲੇ ਅੱਜ ਸਾਰੇ ਇਕੱਠੇ ਹੋਏ ਨੇ ਇਲਾਕਾ ਦੇ ਵਸਨੀਕ ਸਾਰੇ ਇਕੱਠੇ ਹੋਏ ਨੇ ਔਰ ਇਹ ਇੱਕ ਕਹਿੰਦੇ ਨੇ ਕਿ ਆਪਾਂ ਇਸ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਪਲਾਂਟ ਹੈ ਲੱਗਣ ਨੂੰ ਕਾਫੀ ਗੱਲ ਕਰੀਏ ਚਾਰੀ ਜਿਹੜੇ ਪੰਜਾਬ ਵਿੱਚ ਚਾਰੀ ਸੇਵਿਕ ਜੋਹਾਂ ਦਾ ਦੇਸ਼ ਦੇ ਲੱਗੇ ਜਾ ਰਹੇ ਨੇ ਤੇਰੀ ਸਰਕਾਰ ਨੂੰ ਸਤਿਕਾਰ ਨਹੀਂ ਕਰਨ ਕਿਉਂ ਨਹੀਂ ਜੋ ਸਰਕਾਰ ਵੱਲੋਂ ਇੱਕ ਕਲੀਅਰ ਆਦੇਸ਼ ਨੇ ਜੀ ਕਿ ਦੋ ਕੈਟਾਗਰੀਆਂ ਦੇ ਪਲਾਟ ਨੇ ਇੱਕ ਕੈਟਾਗਰੀ A ਤੇ ਕੈਟਾਗਰੀ B ਜਿਹੜੀ A ਕੈਟਾਗਰੀ ਦਾ ਸੀਬੀਜੀ ਪਲਾਟ ਨੇ ਉਹਦੇ ਦੇ ਸਰਵ ਦੇ ਸਰਵ ਤੁਸੀਂ ਜਿਹੜਾ ਤਰਾਲੀ ਤੇ ਨਾਲ ਜਿਹੜਾ ਸੁੱਕਿਆ ਮਤਲਬ ਕਿ ਬਾਇਓਗੈਸ ਸੁੱਕੀ ਹੁੰਦੀ ਹੈ ਜਿਹੜਾ ਸੁੱਕੀ ਬਰਤ ਸਕਦੇ ਸੁੱਕਾ ਗੋਹਾ ਬਰਤ ਸਕਦੇ ਪਰ ਜਿਹੜੀ ਕੈਟਾਗਰੀ B ਹੈ ਉਹ ਪਲਾਂਟ ਤੁਸੀਂ ਪਿੰਡਾਂ 'ਚ ਨਹੀਂ ਲਾ ਸਕਦੇ ਉਹ ਜਿਹੜਾ ਪਲਾਂਟ ਹੈ ਉਹ ਸਿਰਫ ਤੇ ਸਿਰਫ ਇੰਡਸਟਰੀ ਏਰੀਆ 'ਚ ਲੱਗ ਸਕਦਾ ਜਿੱਥੇ ਕਿ ਇਹਦੇ ਜਿਹੜਾ ਪਾਣੀ ਹੈ ਉਹਦੇ ਪਾਣੀ ਦਾ ਨਿਕਾਸੀ ਦਾ ਪ੍ਰੋਪਰ ਤਰੀਕਾ ਹੋਵੇ ਉੱਥੇ ਪਾਣੀ ਨੂੰ ਟ੍ਰੀਟ ਕਰ ਮੰਨਦੇ ਜਿਹੜੇ ਵਾਟਰ ਟ੍ਰੀਟਮੈਂਟ ਪਲਾਂਟ ਹੈ ਉਹ ਟ੍ਰੀਟਮੈਂਟ ਪਲਾਂਟ ਲੱਗੇ ਹੋਣ ਤੇ ਜਿਹੜਾ ਪਿੱਛੇ ਰੈਜ਼ਿਡੂ ਵਾਟਰ ਹੈ ਉਹਨੂੰ ਚੱਕ ਕੇ ਇੱਕ ਡੰਪਿੰਗ ਸਾਈਟ 'ਤੇ ਕੁ ਲਿਜਾਂ ਵਾਲੀ ਕੰਪਨੀ ਦੇ ਨਾਲ ਐਗਰੀਮੈਂਟ ਹੋਇਆ ਹੋਵੇ ਸੋ ਇਸ ਕਰਕੇ ਇਹ ਕਰਦੇ ਇਹਦੇ ਦੀ ਜਿਹੜੀ ਸਾਡੇ ਏਰੀਆ 'ਚ ਦਿੱਕਤ ਆਈ ਹੈ ਮੈਂ ਤਾਂ ਉਹਦੇ ਬਾਰੇ ਦੱਸ ਸਕਦਾ ਕਿ ਉਹਨਾਂ ਨੇ ਲਾਇਸੈਂਸ ਤਾਂ ਲੈ ਲਿਆ ਕੈਟਾਗਰੀ A ਦਾ ਕਿ ਅਸੀਂ ਉਹਦੇ ਨਾਂ ਤਾਂ ਸੀਰਾ ਵਰਤਾਂਗੇ ਨਾ ਇਹਦੇ ਅਸੀਂ ਇਹਦੀ ਆਪਣੀ ਮੈਲ ਵਰਤਾਂਗੇ ਗੰਨੇ ਦੀ ਪਰੰਤੂ ਲੈ ਕੇ ਗ੍ਰੀਨ ਕੈਟਾਗਰੀ ਦਾ ਲਾਇਸੈਂਸ ਤੇ ਉੱਥੇ ਜਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ ਉਹ ਕੰਪਨੀ ਵਾਲੇ ਉਹ ਉਹ ਦੂਆ ਰੈੱਡ ਕੈਟਾਗਰੀ ਮਟੀਰੀਅਲ ਯੂਜ਼ ਕਰ ਰਹੇ ਆ ਜਿਹਦੇ ਕਰਕੇ ਸਾਡੇ ਏਰੀਆ 'ਚ ਇਹ ਪ੍ਰੋਬਲਮ ਆਈ ਹੈ ਸੋ ਅਸੀਂ ਇਹ ਗੱਲ ਹੈ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਸੀਂ ਇਹ ਨੋਟਿਸ ਚ ਵੀ ਲਿਆਤੀ ਔਰ ਜਿਹੜਾ ਅੱਜ ਇਹਨਾਂ ਨੇ ਮੰਗ ਪੱਤਰ ਸਾਹਮਣੇ ਦਿੱਤਾ ਹੈ ਦੋਵੇਂ ਐਮਐਲਏ ਸਾਹਿਬ ਨੇ ਮੈਨੂੰ ਤੇ ਐਮਐਲਏ ਜਗਤਾਰ ਸਿੰਘ ਜਿਆਲਪੁਰਾ ਸਾਹਿਬ ਐਮਐਲਏ ਅਮਨੋਲ ਆਪਣੇ ਸਮਰਾਲੇ ਨੂੰ ਅਸੀਂ ਇਹ ਜਿਹੜਾ ਦੋਵੇਂ ਮੰਗ ਪੱਤਰ ਨੇ ਇਹ ਦੋਨੋਂ ਮੰਗ ਪੱਤਰ ਆਸੀਂ ਆਪਣੇ ਇਹਨਾਂ ਦੇ ਨਾਲ ਰਿਕੁਐਸਟ ਲੈਟਰ ਲਾ ਕੇ ਸੀਐਮ ਸਾਹਿਬ ਨੂੰ ਅੱਜ ਦੀ ਅੱਜ ਤੇ ਅਸੀਂ ਭੇਜ ਦਿਆਂਗੇ ਤੇ ਨਾਲ ਅਸੀਂ ਜਿਹੜੇ ਫੈਕਟਰੀ ਪੰਜਾਬ ਨੂੰ ਤੇ ਦੰਗੇ ਔਰ ਡੀਸੀ ਲੁਧਿਆਣਾ ਨੂੰ ਵੀ ਅਸੀਂ ਹਦਾਇਤਾਂ ਭੇਜੀਆਂ ਲੱਗ ਰਹੀਆਂ ਮਸਲਾ ਵੀ ਜੀ ਕੰਟੀਨਿਊਨ ਦਿੱਤੇ ਹੋਏ ਲਗਾਤਾਰ ਨਾ ਲੱਗ ਰੂ ਬੋਟਾ ਵੀ ਇਹਨੂੰ ਨਾ ਬੈਕ ਕਰ ਕੀਤਾ ਵਰਤਕ ਕੋਈ ਵੀ ਐਕਸ਼ਨ ਨਹੀਂ ਹੋਇਆ ਕੀ ਕਹਿਣਾ ਚਾਹੁੰਦੇ ਹੋ ਮਸਕਾਬਾਦ ਬਾਰੇ ਤਾਂ ਤੁਹਾਨੂੰ ਐਮਐਲ ਦੇ ਸੰਬੰਧਾ ਲਾ ਸਕਦੇ ਜਿਹੜਾ ਮੇਰੇ ਏਰੀਆ ਦੇ ਵਿੱਚ ਪਲਾਂਟ ਲੱਗਿਆ ਹੋਇਆ ਸੀਗਾ ਆਪਣਾ ਤੰਗਰਾਲੀ ਰਾਜਪੂਤਾਂ ਵਿਖੇ ਉਸ ਪਲਾਂਟ ਦੇ ਵਿੱਚ ਮੈਂ ਖੁਦ ਕੋਲ ਬੈਠ ਕੇ ਸੈਂਪਲਿੰਗ ਕਰਾਈ ਆ ਔਰ ਸੈਂਪਲਿੰਗ ਕਰਾ ਕੇ ਪੋਲਿਊਸ਼ਨ ਬੋਰਡ ਦੇ ਦਮਾਇਂ ਦੇ ਬੁਲਾਏ ਸੀ ਈਵਨ ਨਨਕੇ ਉੱਥੇ ਸਾਰੇ ਜਿਹੜੇ ਪ੍ਰਸ਼ਾਸਨ ਦੇ ਅਫਸਰ ਸੀ ਸਾਰੇ ਸੱਦੇ ਸੀ ਔਰ ਉਹਦੀ ਜਦੋਂ ਅਸੀਂ ਸੈਂਪਲਿੰਗ ਦੀ ਤੌਰ ਤੇ ਸਾਨੂੰ ਹਫ਼ਤਾ ਇੱਕ ਵੇਟ ਵੀ ਕਰਨੀ ਪਈ ਸੀ ਇੱਕ ਹਫ਼ਤੇ ਬਾਅਦ ਜਦੋਂ ਸੈਂਪਲ ਦੀ ਰਿਪੋਰਟ ਆਈ ਤਾਂ ਉਹ ਰਿਪੋਰਟ ਫੇਲ ਆਈ ਹੈ ਸੋ ਇਸ ਕਰਕੇ ਅਸੀਂ ਉਹ ਪਲਾਂਟ ਹੈ ਜਿਹੜਾ ਫੇਲ ਜਿਹੜਾ ਰਿਪੋਰਟ ਵਾਲਾ ਪਲਾਂਟ ਹੈ ਉਹ ਬਿਲਕੁਲ ਨਹੀਂ ਚੱਲਣ ਦੇਵਾਂਗੇ ਮੇਰਾ ਨਾਮ ਜਗਵਿੰਦਰ ਸਿੰਘ ਪਿੰਡ ਗੋਆ ਜੀ ਇਹ 3 ਗਣਾ ਜਿਹੜੇ ਅੱਜ ਕਰਤੋਂ ਪਿਆ ਗਿਆ ਸੀ ਤਾਂ ਕਾਠ ਇਸ ਕਰਕੇ ਰੱਖਿਆ ਗਿਆ ਸੀਗਾ ਜੀ ਜਿਹੜੀਆਂ ਪਹਿਲਾਂ ਲੱਗੀਆਂ ਹੋਈਆਂ ਨੇ ਇਹ ਬਾਇਓ ਗੈਸ ਉਹਨੀਆਂ ਦਰਵਾਤੋਂ ਹੋ ਰਹੀ ਆ ਨੁਕਸਾਨ ਹੋ ਰਿਹਾ ਹੈ ਜਿਹੜੇ ਜਿਹੜੇ ਪੰਡਾਂ ਦੇ ਵਿੱਚ ਜਿਵੇਂ ਖਾਲੇ ਪੰਡ ਦੇ ਵਿੱਚ ਲੱਗੀ ਆ ਲੁਧਿਆਣੇ ਦੇ ਪਰਲੇ ਪਾਸੇ ਸਾਡੇ ਕੰਗਰਾਲੀ ਰਾਜਪੂਤਾਂ ਲੱਗੀ ਹੋਈ ਆ ਉਹਨਾਂ ਦੇ ਵੀ ਬੈਠਣ ਨੂੰ ਕੋਈ ਜਗ੍ਹਾ ਨਹੀਂ ਹੈਗੀ ਉੱਥੇ ਇੰਨਾ ਪੋਲਿਊਸ਼ਨ ਆ ਉੱਥੇ ਪਰ ਉਹ ਜਦੋਂ ਉਹ ਲੱਗ ਦਿੱਤੀਆਂ ਨੇ ਉਹਨਾਂ ਥੋੜਾ ਜਿਆਦਾ ਸੰਘਾਚ ਕਰਦੀ ਲੋਡ ਪਈ ਇਹ ਕਰਕੇ ਸਾਨੂੰ ਪਤਾ ਪਹਿਲਾਂ ਹੀ ਲੱਗ ਗਿਆ ਇਹ ਕਰਕੇ ਅਸੀਂ ਸਾਡੇ ਦਾ ਜੇ ਚਾਰਦਵਾਰੀ ਵੀ ਨਹੀਂ ਹੋਈ ਹੈ ਜੀ ਇਹ ਕਰਕੇ ਤੁਸੀਂ ਇਹ ਕੱਟ ਰੱਖਿਆ ਸੀਗਾ ਵੀ ਇਹਨੂੰ ਹੋਣਾ ਹੀ ਇਹਨੂੰ ਤਬਦੀਲ ਕਰ ਦਿੱਤਾ ਜਾਵੇ ਕਿ ਸਭ ਹੋਰ ਬਾਦ ਪੈਡਲੀ ਬੱਤ ਲੈਣ ਨੂੰ ਇਹ ਬਾਇਓ ਗੈਸ ਹੈ ਜਿਹੜੀ ਇਹਨੂੰ ਇਹਦੀ ਆਰਡ ਦੇ ਵਿੱਚ ਬਾਦ ਦੇ ਵਿੱਚ ਜਿਵੇਂ ਆਪਣੇ ਤੇਰੀ ਗੰਨੇ ਦੀ ਮੈਰ ਉਹ ਵਰਤੀ ਜਾਂਦੀ ਆ ਉਹਦੇ ਕਰਕੇ ਫਿਰ ਪੋਲੂਸ਼ਨ ਬਹੁਤ ਹੁੰਦਾ ਹੈ ਅਗਲੇ ਸਾਡੇ ਸਾਰੇ ਹੀ ਇਲਾਕਾ ਰਹਿਣ ਵਾਲਾ ਇਲਾਕਾ ਵਡੀਨ ਜ਼ੋਨ ਹੈ ਸਾਡਾ ਇਸ ਕਰਕੇ ਇਸ ਨੂੰ ਬੰਦ ਕੀਤਾ ਜਾਵੇ ਇਹ ਮੰਗ ਤੇ ਲੈਣ ਲਈ ਐਮਐਲ ਬਹੁਤ ਦੰਤ ਐਮਐਲ ਵੀ ਅਗਰ ਹੋਵੇ ਕੀ ਅਸਰ ਤਾਂ ਦੇ ਕੋਈ ਸਰਕਾਰ ਨੇ ਕਰਨਾ ਉਹਨਾਂ ਦੀ ਆਮ ਉਹਨਾਂ ਦੀਆਂ ਵੀ ਕੋਈ ਡਿਮਾਂਡ ਨੇ ਸਾਡੇ ਨਾਲ ਵੀ ਉਹਨਾਂ ਦਾ ਕੋਈ ਰਿਲੇਸ਼ਨ ਹੈਗਾ ਸਾਡਾ ਉਹਨਾਂ ਨਾਲ ਰਿਲੇਸ਼ਨ ਹੈ ਜੋ ਸਾਡੀ ਨਹੀਂ ਸੁਣਨਗੇ ਫਿਰ ਉਹ ਕਿਹਦੀ ਸੁਣਨਗੇ ਉਹਨਾਂ ਦਾ ਫਰਜ਼ ਬਣਦਾ ਉਹ ਆਪਣੇ ਤੌਰ ਤੇ ਇਹਨੂੰ ਬੰਦ ਕਰਾਉਣ ਉਹਨਾਂ ਨੇ ਕਦੇ ਪਬਲਿਕ ਨਹੀਂ ਚਾਹੀਦੀ ਪਬਲਿਕ ਸੇਫ ਚਾਹੀਦੀ ਆ ਸੇਫ ਜ਼ੋਨ ਆ ਜਦੋਂ ਸੇਫ ਜ਼ੋਨ ਦੇ ਵਿੱਚ ਸੇਫ ਜ਼ੋਨ ਵਾਲੀ ਕੋਈ ਇੰਡਸਟਰੀ ਲਾ ਲੈਣ ਅਸੀਂ ਕਿਹਾ ਉਹਨਾਂ ਨੂੰ ਕਹਿੰਦਾ ਸੈਲਰ ਲਾ ਲੈਣ ਕੋਈ ਹੋਰ ਇੰਡਸਟਰੀ ਲਾ ਲੈਣ ਜਿਹਦੇ ਵਿੱਚੋਂ ਨਾ ਇਹਨਾਂ ਪੋਲੂਸ਼ਨ ਨਾ ਹੋਵੇ ਅਸੀਂ ਉਹਨਾਂ ਜਵਾਬ ਨਹੀਂ ਦਿੰਦੇ ਆ ਕਿ ਨਾ ਲਾਉਣ ਸਾਡੇ ਇੰਡਸਟਰੀ ਲੋਕਾਂ ਦੇ ਰੋਜ਼ਗਾਰ ਦੇ ਦੇਣਾ ਕੋਈ ਹੋਰ ਇੰਡਸਟਰੀ ਲੱਗ ਜਾਏ ਫੀਡ ਫੈਕਟਰੀ ਲਾ ਲੈ ਮਸਕਾ ਵਾਲੇ ਪੈਂਤੀ ਦੇ ਲੋਕ ਤਾਂ ਨਾ ਚੱਲਦੇ ਨੇ ਅਜੇ ਤੱਕ ਹੱਲ ਨਹੀਂ ਹੋਇਆ ਇਹਦਾ ਵੀ ਹੁਣ ਲੱਗਦਾ ਵੀ ਅੱਜ ਜਿਹੜੇ ਐਮਐਲ ਕਰਵਾਇਆ ਸੀ ਕਰਨਾ ਕੋਈ ਦੇਖੋ ਜੀ ਅਸੀਂ ਤਾਂ ਕਹਿੰਦੇ ਆ ਜੀ ਵੀ ਤੁਹਾਡਾ ਹੱਲ ਹੋਣਾ ਚਾਹੀਦਾ ਉਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਪਰ ਸਾਨੂੰ ਵੀ ਨਹੀਂ ਆਪਣੀ ਪੱਕਾ ਧਰਨਾ ਸਾਨੂੰ ਲਾਉਣਾ ਪੈਣਾ ਜੇ ਨਾ ਇਹਨਾਂ ਨੇ ਕੁਝ ਕਰਿਆ ਸਾਨੂੰ ਵੀ ਲਾਉਣਾ ਪੈਣਾ ਦੇਖ ਲਓ ਪਹਿਲਾਂ ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕੀ ਕੁਝ ਹੋਇਆ ਵਾਹਾਂ ਇਦੋਂ ਵੀ ਵਾਹਾਂ ਜਾਂਦਾ ਰਹੂਗਾ ਫਿਰ ਠੀਕ ਹੈ ਜਿਹੜਾ ਨਾਮ ਲਖਵਿੰਦਰ ਸਿੰਘ ਦਾ ਸਰ ਬਹੁਤ ਪਿੰਡ ਤੋਂ ਆ ਕੀ ਕਹਣਾ ਦੋਨੋਂ ਜਿਹੜਾ ਅਸੀਂ ਕਰ ਚੁੱਕੇ। ਵੇਖੋ ਅੱਜ ਜਿਹੜਾ ਇੱਥੇ ਪਲਾਟ ਲੱਗ ਰਿਹਾ ਬਾਇਓਗੈਸ ਦਾ ਉਹਦੇ ਸਬੰਧ ਦੇ ਵਿੱਚ ਨਾਕਾ ਨਿਵਾਸੀ ਇਕੱਠੇ ਹੋਏ ਸੀਗੇ ਧਾਰੀਗੜੀ ਦੇ ਵਿੱਚ। ਉਹਨਾਂ ਦੀ ਡਿਮਾਂਡ ਆ ਵੀ ਜਿਹੜੇ ਸਾਡੇ ਵਾਤਾਵਰਣ ਨੂੰ ਪ੍ਰਦੂਸ਼ਣ ਨਾ ਕੀਤਾ ਜਾਵੇ ਕਿਉਂਕਿ ਸਾਡੇ ਕੋਲ ਜਿਹੜਾ ਇਹੀ ਏਰੀਆ ਜਿਹੜਾ ਇੱਕ ਵਧੀਆ ਸਾਹ ਲੈਣ ਨੂੰ ਬਚਿਆ ਹੋਇਆ ਲੋਕ ਇੱਥੇ ਸ਼ਹਿਰ ਸ਼ੂਰ ਕਰਦੇ ਆਮ ਇਹ ਪਲਾਟ ਆ ਜਿਹੜਾ ਇਹਨੂੰ ਕਿਤੇ ਹੋਰ ਲਾਇਆ ਜਾਵੇ। ਇਸ ਕਰਕੇ ਨਾਕਾ ਨਿਵਾਸੀਆਂ ਨੇ ਪੂਰੇ ਜੋਰ ਨਾਲ ਅਪੀਲ ਕੀਤੀ ਆ। ਜੀ ਉਹ ਪਾਰਟੀ ਨੇ ਜ਼ਮੀਨ ਲਈ ਆ ਤਾਂ ਉਹ ਪਾਰਟੀ ਇਸ ਨੂੰ ਹੋਰ ਕਿਸੇ ਇੰਡਸਟਰੀ ਦੇ ਵਿੱਚ ਤਬਦੀਲ ਕਰਕੇ ਆਪਣੀ ਨਵਾਂ ਲਵੇ ਤੇ ਅੱਜ ਐਮਐਲਏ ਵੀ ਪਹੁੰਚੇ ਸੀ ਇਸੇ ਤੋਂ ਉਹਨੇ ਕੀ ਕਹਿਣਾ ਹੁੰਦਾ ਹਾਂਜੀ ਐਮਐਲਏ ਸਾਹਿਬ ਦੇਖੋ ਜਰਤਾਰ ਸਿੰਘ ਜੀ ਬਿਆਲਪੁਰਾ ਹਲਕਾ ਐਮਐਲਏ ਤੋਂ ਸੰਬਰਾਹਤ ਹੋਏ ਬੰਦੇ ਨੇ ਕਾਰਨ ਪ੍ਰਿੰਟ ਸਾਉਂਦ ਜੀ ਖੰਨੇ ਤੋਂ ਐਮਐਲਏ ਨੇ ਜਿਹੜੇ ਉਹ ਵੀ ਕਦੇ ਕਦੀ ਮੰਗ ਨੂੰ ਦੇਖਦੇ ਹੋਏ ਇੱਥੇ ਪਹੁੰਚੇ ਸੀ ਉਹਨਾਂ ਨੇ ਸਾਨੂੰ ਪੂਰਨ ਵਿਸ਼ਵਾਸ ਦਿਵਾਇਆ ਕਿ ਪਲਾਟ ਮੋਰ ਸੀ ਰੋਕਣ ਦੇ ਵਿੱਚ ਤੁਹਾਡੇ ਨਾਲ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰਕਾਰ ਨੂੰ ਵੀ ਉਹ ਆਪਣੇ ਵੱਲੋਂ ਲੈਟਰ ਦੇਣੇ ਮੇਰੇ ਲੰਬੇ ਸਮੇਂ ਤੋਂ ਇੰਸ਼ਟਿਟਿਊਟਾਂ 'ਚ ਬੈਠਿਆ ਨੇ ਜਿਹੜੀਆਂ ਕਮੇਟੀਆਂ ਨੇ ਇਹ ਪਿੰਡਾਂ 'ਚ ਡਿੱਕਣੇ ਲੱਗੀਆਂ ਤਾਂ ਤੇ ਕੋਈ ਸੁਣਵਾਈ ਨਹੀਂ ਹੋਈ ਕਿ ਮੈਨੂੰ ਲੱਗਦਾ ਵੀ ਅੱਜ ਜਿਹੜੇ ਥੋੜੇ ਜੰਮਾ ਜੋ ਦੇਖੋ ਗੱਲ ਇਹ ਆ ਜੀ ਜਿਹੜੇ ਹੁਣ ਇਦਾਂ ਦੇ ਇੰਡਸਟਰੀ ਹੁੰਦੇ ਨੇ ਇਹ ਬੜੇ ਘਰਾਣਿਆਂ ਨਾਲ ਲਿੰਕਡ ਹੁੰਦੇ ਨੇ ਇਹ ਸਰਮਾਇਆਦਾਰ ਪਾਰਟੀਆਂ ਨੇ ਜਿਹੜੇ ਅਸੀਂ ਲੋਕ ਆ ਇੱਕ ਗਰੀਬ ਪਰਿਵਾਰਾਂ 'ਚੋਂ ਆ ਪਿੰਡ ਪਿੰਡੂ ਲੋਕਾਂ ਸਾਨੂੰ ਉੱਥੇ ਤੇ ਸਾਡੀ ਪਹੁੰਚ ਨਹੀਂ ਹੁੰਦੀ ਜਿੱਥੇ ਨਹੀਂ ਇਹਨਾਂ ਦੀ ਪਹੁੰਚ ਹੁੰਦੀ ਆ ਪਰ ਸਾਡਾ ਜਿਹੜਾ ਮਤਲਬ ਦਾ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੇ ਵਾਤਾਵਰਣ ਨੂੰ ਬਚਾਉਣਾ ਉਦਰੀ ਸੰਬੰਧੀ ਪਲਾਟ ਦੇ ਮਾਲਕ ਦਾ ਕੀ ਕਹਿਣਾ ਸੀ ਆਓ ਉਹਨਾਂ ਤੋਂ ਹੀ ਸੁਣਦੇ ਹਾਂ ਮੇਰਾ ਨਾਮ ਜੈਸੀ ਸਿੰਘ ਹੈ ਜੀ ਇਹ ਕੀ ਕੰਡ ਹੈ ਇਹ ਲੈਕ ਆਫ ਐਜੂਕੇਸ਼ਨ ਹੈ ਜੀ ਲੋਕਾਂ ਨੂੰ ਅਜੇ ਇਹ ਨਹੀਂ ਪਤਾ ਇਹਦੇ ਵਿੱਚ ਰਾਮ ਮਟੀਰੀਅਲ ਕੀ ਹੈ ਤੇ ਇਹਦੀ ਪ੍ਰੋਸੈਸਿੰਗ ਕੀ ਹੈ ਇਹਦਾ ਸਿੱਧਾ ਜਿਹਾ ਸਾਹਿਬ ਜੀ ਦੀ ਫਰਮੈਂਟੇਸ਼ਨ ਹੋਣੀ ਹੈ ਜੀ ਸਾਡੇ ਕੋਈ ਚਿਮਨੀ ਨਹੀਂ ਅਸੀਂ ਕੋਈ ਬੋਰਵੈਲ ਕਰਕੇ ਧਰਤੀ ਜੀ ਕੁਝ ਨਹੀਂ ਦੀ ਪਾਉਣਾ ਤੇ ਸਾਡਾ ਰੈਵੀਊ ਜ਼ੀਰੋ ਹੈ ਜੀ ਇਹ ਇੱਕ ਵਾਈਟ ਪ੍ਰੋਜੈਕਟ ਹੈ ਨਾਟ ਇਵਨ ਗ੍ਰੀਨ ਵਾਈਟ ਪ੍ਰੋਜੈਕਟ ਹੈ ਜੀ ਅਸੀਂ ਆਪਣੇ ਭੈਣ ਭਰਾਵਾਂ ਨਾਲ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ ਕਿ ਕਿਉਂ ਵਿਰੋਧ ਕਰ ਰਹੇ ਨਹੀਂ ਕਰੋ ਸਾਡੀ ਗੱਲ ਨਹੀਂ ਜੀ ਸੁਣਦੇ ਆ ਪੰਜਾਬ ਹੀ ਕਿਉਂ ਛੁਣਿਆ ਇਹਦੇ ਲਈ ਤੁਸੀਂ ਪਹਿਲਾਂ ਤੁਸੀਂ ਕਿੱਥੇ ਦੇ ਰਹਿਣ ਵਾਲੇ ਮੈਂ ਅਮਰੀਕਾ ਦਾ ਰਹਿਣ ਵਾਲਾ ਜੀ ਫ੍ਰੈਜ਼ਮ ਕੈਲੀਫੋਰਨੀਆ ਸ਼ਹਿਰ 'ਚ ਰਹਿਣਾ ਜੀ ਤੇ ਹੁਣ 20 ਸਾਲ ਉੱਥੇ ਲਾ ਲੇ ਹੁਣ ਸੋਚਿਆ ਅਸੀਂ ਚਲੋ ਆਪਣੇ ਪਿੰਡ ਨੂੰ ਚੱਲੀਏ ਤੇ ਪਰ ਫੈਮਿਲੀ ਨੂੰ ਇੱਥੇ ਲੈ ਕੇ ਆਉਣ ਤੋਂ ਪਹਿਲਾਂ ਸੋਚਿਆ ਉੱਥੇ ਜਾ ਕੇ ਬਿਜ਼ਨਸ ਸੈੱਟ ਕਰੀਏ ਤੇ ਫਿਰ ਫੈਮਿਲੀ ਇੱਥੇ ਆਵੇ ਤੇ ਇਸ ਤੋਂ ਪਹਿਲਾਂ ਬਿਜ਼ਨਸ ਜਿਹੜਾ ਤੁਸੀਂ ਪੰਜਾਬ 'ਚ ਸ਼ੁਰੂ ਕੀਤਾ ਹੈ ਇਹ ਕਿਤੇ ਹੋਰ ਵੀ ਸ਼ੁਰੂ ਕਰਨਾ ਚਾਹੁੰਦੇ ਸੀ ਹਾਂਜੀ ਸਰ ਐਕਚੁਅਲੀ ਜਦੋਂ ਮੈਂ ਪਹਿਲੀ ਵਾਰ ਇੱਥੇ ਆਇਆ ਸੀ ਇਨਵੈਸਟ ਪੰਜਾਬ 'ਚ ਆਇਆ ਸੀ ਪਹਿਲਾਂ ਐਨਆਰਆਈ ਸਮਿਟ 'ਚ ਆਇਆ ਜੀ ਮਹਿੰਦੌਰ ਉੱਥੇ ਜੀ ਮੈਨੂੰ ਮਹਾਰਾਸ਼ਟਰ ਗੌਰਮਟ ਵੱਲੋਂ ਵੀ ਆਫਰ ਹੋਈ ਐਮਪੀ ਗਵਰਨਮੈਂਟ ਵੱਲੋਂ ਵੀ ਮੈਨੂੰ ਆਫਰ ਹੋਈ ਫਰੀਜਮੀ ਤੇ ਆ ਯੂਪੀ ਦੀ ਪਾਲਿਸੀ ਹੈ ਜੀ ਇਹ ਮੇਰੀ ਯੂਪੀ ਦੀ ਲੈਟਰ ਹੈ ਜੀ ਮੇਰੀ ਕੰਪਨੀ ਦੇ ਨਾਮ ਤੇ ਇਹ ਯੂਪੀ ਗਵਰਨਮੈਂਟ ਦੀ ਪਾਲਿਸੀ ਹੈ ਜੀ ਜਿਹਦੇ ਵਿੱਚ ਮੈਨੂੰ 75 ਲੱਖ ਪਰ ਟਨ ਸਬਸਿਡੀ ਹੈ ਜੀ ਤੇ ਯੂਪੀ ਗਵਰਨਮੈਂਟ ਜ਼ਮੀਨ ਵੀ 1 ਰੁਪਏ ਏਕੜ ਉਹ ਦਿੰਦੀ ਹੈ ਪਰ ਪੰਜਾਬ ਗਵਰਨਮੈਂਟ ਵਿੱਚ ਕੁਝ ਨਹੀਂ ਪਰ ਸਰ ਮੈਂ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਆਇਆ ਸੀ ਅਸੀਂ ਸੋਚੇ ਸੀ ਜਦੋਂ ਸੀਐਮ ਸਾਹਿਬ ਕਹਿੰਦੇ ਸੀ ਪੰਜਾਬ ਵਾਪਸ ਆਓ ਹੁਣ ਪੰਜਾਬ ਪਹਿਲਾਂ ਵਰਗਾ ਨਹੀਂ ਰਿਹਾ ਨੌਜਵਾਨੀ ਦੀ ਪੰਜਾਬ ਨੂੰ ਲੋੜ ਹੈ ਸਰ ਮੈਂ ਇਹ ਸੋਚ ਕੇ ਪੰਜਾਬ ਆਇਆ ਸੀ ਔਰ ਮੈਨੂੰ ਲੱਗਦਾ ਜੀ ਜਿਹੜੀਆਂ ਗੱਲਾਂ ਸਿਰਫ ਹਵਾ ਜੀ ਨੇ ਰਿਐਲਿਟੀ ਦੇ ਨੇੜੇ ਕੁਝ ਵੀ ਨਹੀਂ ਹੈਗਾ ਜੀ ਕਿਵੇਂ ਦੇਖਦੇ ਹੋ ਵੀ ਜਿਹੜਾ ਵਿਰੋਧ ਹੈ ਹਲੇ ਤਾਂ ਬਣੀ ਵੀ ਨਹੀਂ ਗਈ ਪਹਿਲਾਂ ਹੀ ਵਿਰੋਧ ਸ਼ੁਰੂ ਹੋ ਗਿਆ ਵਿਰੋਧ ਨੂੰ ਹੈ ਤਾਂ ਸਾਡੇ ਭੈਣ ਭਰਾ ਜੀ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਸਾਡੇ ਨਾਲ ਬੈਠੋ ਤੇ ਗੱਲ ਕਰੋ ਜਿਹੜਾ ਤੁਹਾਡਾ ਕੁਐਸਚਨ ਹੈ ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਜੇ ਸਾਡੇ ਤੋਂ ਆਨਸਰ ਨਾ ਹੋਇਆ ਅਸੀਂ ਦਰਵਾਜ਼ਾ ਬੰਦ ਕਰਕੇ ਚੱਲ ਜਾਂਗੇ ਤੇ ਵਾਪਸ ਜਾਣਾ ਪਊਗਾ ਜੀ ਅਮਰੀਕਾ ਫਿਰ ਲੱਗਦਾ ਵੀ ਜਿਹੜੇ ਸਰਕਾਰਾਂ ਦੇ ਵਾਅਦੇ ਸੀ ਅਸੀਂ ਪ੍ਰਵਾਸ ਰੋਕਣਾ ਐਨਆਰਆਈ ਵਾਪਸ ਆਵੋਗੇ ਪੰਜਾਬ ਜਾ ਕੇ ਇਨਵੈਸਟ ਕਰੋਗੇ ਅਸੀਂ ਦੇਖ ਲਏ ਜੀ ਮੇਲਾ ਦੋ ਸਾਲਾਂ ਤੋਂ ਕੋਈ ਨਹੀਂ ਸੁਣਦਾ ਹੁਣ ਸਾਨੂੰ ਲੱਗਦਾ ਕਿ ਜਿਹੜਾ 20 ਸਾਲ ਪਹਿਲਾਂ ਡਿਸੀਜਨ ਲਿਆ ਸੀ ਵੀ ਇਹ ਮੁੱਲ ਕੇ ਛੱਡ ਕੇ ਜਾਣ ਦੀ ਭਲਾਈ ਹੈ ਅਸੀਂ ਨੌਜਵਾਨੀ ਨੂੰ ਰੋਕਦੇ ਸੀ ਕਿ ਬਾਹਰ ਨਾ ਜਾਓ ਹੁਣ ਮੈਨੂੰ ਆਪ ਲੱਗਣ ਲੱਗ ਗਿਆ ਜੀ ਕਿ ਮੈਂ ਗਾਉਤਾਂ ਜਿਹੜਾ ਮੈਂ ਕਹਿੰਨਾ ਵੀ ਆਪ ਸਟੇਟ ਚ ਕੰਮ ਕਰੋ ਸਰਕਾਰਾਂ ਸੁਣਦੀਆਂ ਨਹੀਂ ਜੀ ਟੀਵੀ ਦੇ ਉੱਤੇ ਸ਼ਕੂਫੇ ਛੱਡੀ ਜਾਓ ਜੀ ਖ਼ਬਰਾਂ ਦੀ ਇੰਨਾ ਮਰਜ਼ੀ ਰੌਲਾ ਪਾਈ ਜਾਓ ਐਨਆਰਆਈਸ ਆਰ ਕਮਿੰਗ ਬੈਕ ਮੈਂ 25 ਸਾਲ ਲਾ ਲਈ ਇੱਥੇ ਤੇ ਮੈਨੂੰ ਤਾਂ ਇਹ ਲੱਗਦਾ ਜੇ ਹਾਲ ਮੇਰੇ ਨਾਲ ਹੋਇਆ ਕਿਸੇ ਹੋਰ ਨਾਲ ਹੋਵੇ ਜਾਂ ਕੋਈ ਹੋਰ ਆਵੇ ਇਹ ਆਹੀ ਵਿਚ ਰਹੂਗਾ